ਅਧਿਕਾਰੀ ਛੱਡ ਕੇ ਗਏ ਔਰ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰੇ ਇੱਕ ਮ- ਮਾਤਾ ਆ, ਆਪਣੇ begowal ਮੁਲਾਜ਼ਮ ਜਿਹੜੇ ਸੀ ਪੁਲਿਸ ਵਾਲੇ, ਉਹਨਾਂ ਨੂੰ ਕਦੋਂ ਮਿਲੀ ਸੜਕਾਂ ਤੇ ਰੁਲਦੀ ਫਿਰਦੀ, ਉਹ ਸਾਡੇ ਕੋਲ ਛੱਡ ਕੇ ਗਏ ਨੇ। ਉਹ ਮਾਤਾ ਆਪਣਾ ਨਾਮ ਅਨੀ- ਅਨੀਸ਼ਾ ਸ਼ਰਮਾ ਦੱਸਦੀ ਆ। ਸੋ ਅਸੀਂ ਉਹ ਤੁਹਾਡੀ ਤੁਹਾਨੂੰ ਸਾਰਿਆਂ ਨੂੰ ਉਹਦੀ ਵੀਡੀਓ, ਉਹਦੇ ਫੋਟੋ ਪਾ ਦਿੰਨੇ ਆ। ਉਹ ਜੇ ਕਿਸੇ ਵੀਰ ਨੂੰ, ਕਿਸੇ ਭੈਣ ਨੂੰ, ਕਿਸੇ ਕੋਈ ਨੂੰ ਪਛਾਣਦਾ ਪਹਿਚਾਣਦਾ ਹੋਵੇ, ਸਾਡੇ ਨਾਲ ਸੰਪਰਕ ਕਰਕੇ ਉਹਨੂੰ ਲੈ ਕੇ ਜਾ ਸਕਦਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆ begowal ਮੁਲਾਜ਼ਮਾਂ ਦਾ, ਪੁਲਿਸ ਜਿੰਨੇ ਵੀ ਆਪਣੇ ਥਾਣੇ ਵਾਲੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਿ ਉਹ ਇਹੋ ਜਿਹੇ ਕੇਸ ਕਿਤੇ ਸੜਕਾਂ ਤੇ ਰੁਲਣ ਨਹੀਂ ਦਿੰਦੇ ਮਰੀਜ਼ਾਂ ਨੂੰ। ਜੇ ਕੋਈ ਤੁਹਾਨੂੰ ਮਿਲਦਾ, ਸਾਡੇ ਨਾਲ ਸੰਪਰਕ ਕਰਕੇ ਸਾਡੇ ਕੋਲ ਛੱਡ ਜਾਂਦੇ ਆ। ਤੇ ਮੈਂ ਦਿਲੋਂ ਧੰਨਵਾਦ ਆ ਇਹਨਾਂ begowal ਸਟਾਫ ਮੈਂ, ਅ, ਅ, ਪੁਲਿਸ ਵਾਲਿਆਂ ਦਾ, ਜਿਹੜੇ ਸਾਡੇ ਕੋਲ ਉਹ ਬੀਬੀ ਨੂੰ ਛੱਡ ਕੇ ਗਏ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਕਸ਼ਮੀਰ ਸਿੰਘ ਜੀ।
ਦੇਖੋ, ਸਾਡੇ ਕੋਲ ਜਿਹੜੇ ਅਹ, ਮਰੀਜ਼ ਤੇ ਪਚਵੰਜਾ ਗੁਣੇ, ਪਰ ਸੇਵਾਦਾਰ ਪਾ ਕੇ ਸੇਵਾਦਾਰ ਨੇ ਕੁਝ ਇਦਾਂ ਅੱਸੀ ਪਚਾਸੀ ਜਣੇ ਆ ਮੈਂ ਟੋਟਲ ਹੀ। ਸੋ ਸੇਵਾ ਇਹਨਾਂ ਦੀ ਸੇਮ ਉਹ ਚੀਜ਼ ਹੈ ਜਿਵੇਂ ਇਨਸਾਨ ਨੂੰ ਜੋ ਜ਼ਰੂਰਤ ਹੈ, ਰੋਟੀ, ਕੱਪੜਾ ਔਰ ਮਕਾਨ, ਉਹ ਜਿੰਨਾ ਕੋ ਅਕਾਲ ਪੁਰਖ ਸਾਨੂੰ ਦਿੰਦਾ, ਇਹਨਾਂ ਨੂੰ ਅਹ, ਬਹੁਤ ਵਧੀਆ ਸਾਰਾ ਇਹਨਾਂ ਨੂੰ ਪਹੁੰਚਦਾ ਹੁੰਦਾ ਆ।
ਅੱਜ ਕੀ ਕਾਰਨ?
ਦੇਖੋ, ਲੱਗਦੇ ਵਾਦੇ ਕੋਸ਼ਿਸ਼ ਕਰੋ ਹੋਣੀ ਚਾਹੀਦੀ ਇਹ ਵੀ ਆਪਣੇ ਭੈਣ ਭਰਾਵਾਂ ਨੂੰ, ਮਾਂ ਪਿਓ ਨੂੰ, ਬੱਚਿਆਂ ਨੂੰ ਕਿਸੇ ਨੂੰ ਘਰੋਂ ਨਾ ਕੱਢਿਆ ਜਾਵੇ। ਪਰ ਇਹਦੇ ਵਿੱਚ ਬਾਜੋ ਕਈ ਕਈ ਵਾਰੀ ਹੁਣ ਸਾਨੂੰ ਜਿਹੜਾ ਜਦੋਂ ਆਪਾਂ ਵਿੱਚ ਵੜਦੇ ਹਾਂ ਸਿਸਟਮ ਤੇ ਪਤਾ ਫੇਰ ਲੱਗਦਾ ਆ ਕਿ ਪ੍ਰੋਬਲਮ ਕੀ ਹੈ। ਜ਼ਰੂਰੀ ਨਹੀਂ ਹੈ ਕਿ ਬੱਚੇ ਮਾਂ-ਬਾਪ ਨੂੰ ਛੱਡਦੇ ਨੇ, ਈਵਨ ਕਿ ਤੇ ਮਾਂ-ਬਾਪ ਨੇ ਬੱਚੇ ਛੱਡੇ ਨੇ, ਭੈਣਾਂ ਨੇ ਭਰਾ ਛੱਡ ਗਈਆਂ ਇੱਥੇ, ਭਰਾ ਆਪਣੀਆਂ ਭੈਣਾਂ ਨੂੰ ਛੱਡ ਕੇ ਗਏ ਨੇ ਇੱਥੇ। ਇਹ ਨਹੀਂ ਹੈ ਕਿ ਆਪਾਂ ਕਹਿ ਦੇਣਾ ਜੀ ਇਹ ਮਾਂ-ਬਾਪ ਨੂੰ ਛੱਡਦਾ ਬੱਚਿਆਂ ਨੇ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਚਲੋ, ਕਈ ਵਾਰੀ ਮਜਬੂਰੀਆਂ ਹੋ ਜਾਂਦੀਆਂ ਕਿਸੇ ਦੀਆਂ ਕਿ ਕਿਸੇ ਕੋਲ ਨਹੀਂ ਸੰਭਾਲਿਆ ਜਾਂਦਾ। ਕਈ ਵਾਰੀ ਸਾਡੇ ਕੋਲ ਵੀਰ ਐਨ ਆਰ I ਬਾਹਰ ਚਲੇ ਗਏ ਨੇ, ਉਹਨਾਂ ਦੇ ਮਾਤਾ ਪਿਤਾ ਨੇ ਜਾਂ ਉਹ ਨਹੀਂ ਸੰਭਾਲ ਸਕਦੇ, ਉਹ ਸਾਨੂੰ ਸੰਪਰਕ ਕਰ ਲੈਂਦੇ ਆ ਵੀ ਯਾਰ ਅਸੀਂ ਇੱਥੇ ਮਤਲਬ, ਕਿਉਂਕਿ ਇੱਥੇ ਅਸੀਂ ਸਾਰੀਆਂ ਸੁਵਿਧਾ ਬਣਾਈਆਂ ਨੇ, ਵੀਆਈਪੀ ਸਹੂਲਤਾਂ ਵੀ ਹੈਗੀਆਂ ਨੇ। ਜੇ ਕੋਈ ਚੰਗੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਆਪਣੇ ਮਾਪਿਓ ਸੰਭਾਲ ਕਰਾਉਣੀ ਚਾਹੁੰਦਾ ਹੋਵੇ, ਅਸੀਂ ਸੈਪਰੇਟ ਵਧੀਆ ਰੂਮ, ਅਟੈਚ ਬਾਥਰੂਮ, ਏਸੀ ਲੱਗੇ ਨੇ, ਹੀਟਰ ਲੱਗੇ ਨੇ, ਉਹਨਾਂ ਨੂੰ ਦੇ ਦਈਦੇ ਨੇ। ਤੋ ਸਹੂਲਤਾਂ ਸਾਰੀਆਂ ਨੇ, ਗੁਰੂ ਨਾਨਕ ਦੀ ਕਿਰਪਾ ਆ, ਕਿਸੇ ਚੀਜ਼ ਦੀ ਕਮੀ ਨਹੀਂ। ਸੰਗਤਾਂ ਦਾ ਬਹੁਤ ਵੱਡਾ ਸਹਿਯੋਗ ਆ, ਸਾਨੂੰ ਰਾਸ਼ਨ ਦੇ ਜਾਂਦੇ ਨੇ ਆਣ ਕੇ ਜਿੰਨਾ ਇਹਨਾਂ ਨੂੰ ਚਾਹੀਦਾ ਹੁੰਦਾ। ਕਾਫੀ ਹੱਦ ਤੱਕ ਚਾਲੀ ਪੰਤਾਲੀ ਪਰਸੈਂਟ ਸੰਗਤਾਂ ਸਾਨੂੰ ਰਾਸ਼ਨ ਪਹੁੰਚਾ ਦਿੰਦੀਆਂ ਨੇ, ਬਾਕੀ ਕੁਝ ਗੁਰੂ ਨਾਨਕ ਦੀ ਕਿਰਪਾ ਨਾਲ ਆਪ ਲੈ ਆਈਦਾ। ਇੱਕ ਬੇਨਤੀ ਬਹੁਤ ਜ਼ਰੂਰੀ ਆ ਬਈ, ਜਦੋਂ ਵੀ ਕਿਸੇ ਵੀ ਮੇਰੇ ਆਪਣੇ ਏਰੀਏ ਦੇ ਇਲਾਕੇ ਦੇ ਵਿੱਚ, ਕਿ ਸਾਰੇ punjab 'ਚ ਹੀ ਕਿਸੇ ਨੂੰ ਕਿਸੇ ਲਾਵਾਰਸ ਬੰਦਾ ਮਿਲਦਾ ਹੋਵੇ, ਉਹਦਾ ਕੋਈ ਵੀ ਉਹਨੂੰ ਸੰਭਾਲਣਾ ਨਾ ਹੋਵੇ, ਸਾਡੇ ਕੋਲ ਛੱਡ ਜਾਓ।
ਉਹਦੀ ਅਸੀਂ ਵੀਡੀਓ ਬਣਾ ਕੇ ਇਦਾਂ ਮਤਲਬ ਪਾ ਦਾਂਗੇ ਨੈਟ ਦੇ ਉੱਤੇ, ਜੇ ਕੋਈ ਪਛਾਣ ਲੇ ਤੇ ਆਣ ਕੇ ਲੈ ਜੇ। ਬਹੁਤ ਬਹੁਤ ਇਹ ਵਧੀਆ ਕੰਮ ਆ। ਜਿਵੇਂ ਹੁਣ ਅੱਜ ਆਏ ਸੀ ਮੁਲਾਜ਼ਮ begowal ਤੋਂ, ਬੀਬੀ ਨੂੰ ਛੱਡ ਕੇ ਗਏ ਨੇ। ਇਹ ਇਕੱਲੇ ਮੁਲਾਜ਼ਮਾਂ ਦੀ ਜ਼ਿੰਮੇਵਾਰੀ ਨਹੀਂ, ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕੋਈ ਬੰਦਾ ਸੜਕਾਂ ਤੇ ਰੋਲਦਾ ਨਾ ਮਿਲੇ।
ਆ ਵਾਹਿਗੁਰੂ ਜੀ ਕੀ ਫਤਿਹ। ਅਸੀਂ begowal ਖੜੇ ਹਾਂ ਜੀ, ਜਿ- ਜਿੱਥੇ ਅਨਾਥ ਆਸ਼ਰਮ ਬਾਬਾ ਮੋਤੀ ਰਾਮ ਮਹਿਰਾ ਜੀ ਚੱਲ ਰਿਹਾ, ਸਰਦਾਰ ਕਸ਼ਮੀਰ ਸਿੰਘ ਸ਼ਾਹੀ ਯੂ ਐਸ ਏ ਤੋਂ ਚਲਾ ਰਹੇ ਨੇ।
ਥੋੜ੍ਹਾ ਉੱਚੀ ਬੋਲੋ।
ਆਪ ਵੀ ਬੜੀ ਵੱਡੀ ਸੇਵਾ ਨਿਭਾਉਂਦੇ ਨੇ ਉੱਥੋਂ ਵੀ ਤੇ ਇੱਥੇ ਆਪ ਵੀ ਵਿਚਰਦੇ ਨੇ। ਇਹ ਸਾਡੇ ਇਲਾਕੇ 'ਚ ਬਹੁਤ ਵਧੀਆ ਇੱਕ ਵਰਦਾਨ ਵਾਲੀ ਗੱਲ ਹੈ ਕਿ ਜਿਹੜਾ ਐਡਾ ਵਧੀਆ ਮਤਲਬ ਜਰੀਆ ਬਣਿਆ ਹੋਇਆ ਹੈ ਬਿਮਾਰਾਂ ਵਾਸਤੇ, ਰੋਗੀਆਂ ਵਾਸਤੇ, ਦੁਖੀਆਂ ਲਈ, ਤੇ ਜਿਹੜਾ ਬਹੁਤ ਵਧੀਆ ਵਰਦਾਨ ਸਾਬਤ ਹੋ ਰਿਹਾ ਹੈ।
ਕਿਸ ਤਰ੍ਹਾਂ ਦੇਖਦੇ ਤੁਸੀਂ?
ਅਸੀਂ ਇਹਨਾਂ ਸੇਵਾਵਾਂ 'ਚ ਖੁਦ ਆਪ ਵੀ ਆ ਕੇ ਸ਼ਿਰਕਤ ਕਰਦੇ ਹਾਂ ਤੇ ਹੋਰ ਵੀ ਸੰਗਤ ਨੂੰ ਕਹਿੰਦੇ ਆ ਕਿ ਆਓ, ਇਹ ਸਾਡੇ ਇਲਾਕੇ 'ਚ ਬੜੀ ਚੰਗੀ ਗੱਲ ਹੈ ਕਿ ਕਿਸੇ ਬੇ ਜਿਨ੍ਹਾਂ ਕੋਲ ਜਿਨ੍ਹਾਂ ਨੂੰ ਜ਼ਰੂਰਤ ਹੈ, ਜ਼ਰੂਰਤਮੰਦਾਂ ਵਾਸਤੇ ਹੈਗੀ ਹੈ। ਬਹੁਤ ਵਧੀਆ ਸੇਵਾ ਚੱਲ ਰਹੀ ਹੈ।